ਹਾਂਜੀ ਦੋਸਤੋ, ਅੱਜ ਅਸੀਂ babbu maan ਦੀ ਨਵੀਂ ਰਿਲੀਜ਼ ਹੋਈ ਫਿਲਮ ਸੁੱਚਾ ਸੂਰਮਾ ਅਤੇ ਨਾਲ ਹੀ jahankilla ਦੀ collection ਬਾਰੇ ਗੱਲ ਕਰਾਂਗੇ ਕਿ ਕਿਹੜੀ ਫਿਲਮ ਇਹਨਾਂ ਵਿੱਚੋਂ ਸਭ ਤੋਂ ਵੱਧ ਕਮਾਈ ਕਰ ਰਹੀ ਹੈ ਤੇ ਕਿਹੜੀ ਘੱਟ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹਨਾਂ ਦੋਵਾਂ ਫਿਲਮਾਂ ਦੀ ਹੀ ਫਸਟ ਡੇ ਦੀ box office collection, budget, screen, director ਤੇ ਪ੍ਰੋਡਿਊਸਰ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਇਹਨਾਂ ਵਿੱਚੋਂ ਪਹਿਲਾਂ ਗੱਲ ਕਰਦੇ ਹਾਂ babbu maan ਦੀ sucha soorma ਫਿਲਮ ਬਾਰੇ, ਜੋ ਕਿ ਬਹੁਤ ਹੀ ਸ਼ਾਨਦਾਰ ਕਮਾਈ ਕਰ ਰਹੀ ਹੈ। ਫਿਲਮ ਦੇ ਵਿੱਚ ਸਾਨੂੰ babbu maan ਤੋਂ ਇਲਾਵਾ ਸਰਬਜੀਤ ਚੀਮਾ, ਜੱਗ ਸਿੰਘ ਤੇ ਮਹਾਂਵੀਰ ਭੁੱਲਰ ਦੇ ਨਾਲ ਨਾਲ ਹੋਰ ਵੀ ਕਈ ਐਕਟਰ ਸਾਨੂੰ ਦੇਖਣ ਨੂੰ ਮਿਲੇ। ਸੁੱਚਾ ਸੂਰਮਾ ਫਿਲਮ ਲੋਕਾਂ ਵੱਲੋਂ ਕਾਫੀ ਪਸੰਦ ਕੀਤੀ ਜਾ ਰਹੀ ਹੈ ਤੇ ਫਿਲਮ ਨੇ ਆਪਣੇ ਪਹਿਲੇ ਦਿਨ ਕਾਫੀ ਸ਼ਾਨਦਾਰ ਕਮਾਈ ਕੀਤੀ ਹੈ। ਇਸ ਫਿਲਮ ਨੂੰ ਡਾਇਰੈਕਟ ਅਮਿਤੋਜ ਮਾਨ ਨੇ ਕੀਤਾ ਹੈ ਤੇ ਪ੍ਰੋਡਿਊਸ ਸੁਮੀਤ ਸਿੰਘ ਨੇ ਕੀਤਾ ਹੈ। ਸੁੱਚਾ ਸੂਰਮਾ ਫਿਲਮ ਦੀ collection ਨੂੰ ਜਾਣਨ ਤੋਂ ਪਹਿਲਾਂ ਇਸ ਫਿਲਮ ਦੇ ਬਜਟ ਤੇ ਸਕਰੀਨ ਬਾਰੇ ਗੱਲ ਕਰਦੇ ਹਾਂ ਕਿ ਇਸ ਫਿਲਮ ਨੂੰ ਹਿੱਟ ਹੋਣ ਵਾਸਤੇ ਕਿੰਨੇ ਕਰੋੜਾਂ ਦੀ ਕਮਾਈ ਕਰਨੀ ਪਵੇਗੀ। ਸੁੱਚਾ ਸੂਰਮਾ ਫਿਲਮ, ਜਿਸ ਦਾ ਬਜਟ ਲਗਭਗ ਅੱਠ ਤੋਂ ਦਸ ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਹੈ, ਫਿਲਮ ਨੂੰ ਇੰਡੀਆ ਦੇ ਕਈ ਵੱਡਿਆਂ ਸ਼ਹਿਰਾਂ ਤੇ ਇੰਡੀਆ ਤੋਂ ਇਲਾਵਾ ਕੈਨੇਡਾ, ਪਾਕਿਸਤਾਨ, ਆਸਟ੍ਰੇਲੀਆ ਤੇ ਯੂ ਐਸ ਏ ਵਰਗੇ ਦੇਸ਼ਾਂ ਦੇ ਵਿੱਚ ਵੀ ਰਿਲੀਜ਼ ਕੀਤਾ ਗਿਆ ਹੈ। ਇਸ ਫਿਲਮ ਨੂੰ ਟੋਟਲ ਵਰਲਡ ਵਾਈਡ ਲਗਭਗ ਹਜ਼ਾਰ ਤੋਂ ਬਾਰਾਂ ਸੌ ਦੇ ਕਰੀਬ ਸਕਰੀਨਸ ਮਿਲੀਆਂ ਹਨ। ਤੇ ਜੇ ਉੱਥੇ ਹੀ babbu maan ਦੀ ਇਸ ਫਿਲਮ ਦੀ ਫਸਟ ਡੇ ਦੀ ਬਾਕਸ ਆਫਿਸ collection ਦੀ ਗੱਲ ਕਰੀਏ ਤਾਂ ਸੁੱਚਾ ਸੂਰਮਾ ਫਿਲਮ, ਜਿਸ ਨੇ ਆਪਣੇ ਪਹਿਲੇ ਦਿਨ ਸਿਰਫ ਇੰਡੀਆ ਤੋਂ ਹੀ ਪੂਰੇ ਦੋ ਕਰੋੜ ਤੇ ਸੱਠ ਲੱਖ ਦੇ ਕਰੀਬ ਕਮਾਈ ਕੀਤੀ ਹੈ ਤੇ ਆਪਣੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਇਸ ਫਿਲਮ ਨੇ ਪੂਰੇ ਨੱਬੇ ਲੱਖ ਤੋਂ ਪੂਰੇ ਇੱਕ ਕਰੋੜ ਦੇ ਕਰੀਬ ਕਮਾਈ ਸਿਨੇਮਾ ਘਰਾਂ ਚੋਂ ਕੀਤੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਤੇ ਜੇ ਉੱਥੇ ਹੀ ਦੂਸਰੇ ਪਾਸੇ jahankilla ਫਿਲਮ ਦੀ ਗੱਲ ਕਰੀਏ, ਜਿਸ ਵਿੱਚ ਸਾਨੂੰ ਜੋਬਨਪ੍ਰੀਤ ਸਿੰਘ, ਗੁਰਬਾਣੀ ਗਿੱਲ ਤੇ ਵਿੱਕੀ ਕਦਮ ਦੇ ਨਾਲ ਨਾਲ ਹੋਰ ਵੀ ਕਈ ਐਕਟਰ ਸਾਨੂੰ ਦੇਖਣ ਨੂੰ ਮਿਲੇ। ਇੱਕ ਅਲੱਗ ਸਟੋਰੀ ਹੋਣ ਦੇ ਕਾਰਨ ਇਹ ਫਿਲਮ ਕਾਫੀ ਸ਼ਾਨਦਾਰ ਕਮਾਈ ਕਰ ਰਹੀ ਹੈ। ਇਸ ਫਿਲਮ ਨੂੰ ਇੰਡੀਆ ਦੇ ਕਈ ਵੱਡਿਆਂ ਸ਼ਹਿਰਾਂ ਤੇ ਇੰਡੀਆ ਤੋਂ ਇਲਾਵਾ ਕੈਨੇਡਾ, ਯੂ ਐਸ ਏ ਤੇ ਦੁਬਈ ਵਰਗੇ ਦੇਸ਼ਾਂ ਦੇ ਵਿੱਚ ਵੀ ਰਿਲੀਜ਼ ਕੀਤਾ ਗਿਆ ਹੈ। ਇਸ ਫਿਲਮ ਨੂੰ ਡਾਇਰੈਕਟ ਵਿੱਕੀ ਕਦਮ ਨੇ ਕੀਤਾ ਹੈ ਤੇ ਪ੍ਰੋਡਿਊਸ ਸਤਿੰਦਰ ਕੌਰ ਨੇ ਕੀਤਾ ਹੈ। jahankilla ਫਿਲਮ, ਜੇ ਇਸ ਫਿਲਮ ਦੇ ਬਜਟ ਦੀ ਗੱਲ ਕਰੀਏ ਤਾਂ ਇਸ ਫਿਲਮ ਦਾ ਬਜਟ ਲਗਭਗ ਚਾਰ ਤੋਂ ਪੰਜ ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਹੈ ਤੇ ਇਸ ਫਿਲਮ ਨੂੰ ਟੋਟਲ ਵਰਲਡ ਵਾਈਡ ਸੱਤ ਸੌ ਤੋਂ ਅੱਠ ਸੌ ਦੇ ਕਰੀਬ ਸਕਰੀਨਸ ਮਿਲੀਆਂ ਹਨ। ਤੇ ਜੇ ਉੱਥੇ ਹੀ ਇਸ ਫਿਲਮ ਦੀ ਫਸਟ ਡੇ ਦੀ ਬਾਕਸ ਆਫਿਸ collection ਦੀ ਗੱਲ ਕਰੀਏ ਤਾਂ jahankilla ਫਿਲਮ, ਜਿਸ ਨੇ ਆਪਣੇ ਪਹਿਲੇ ਦਿਨ ਟੋਟਲ ਵਰਲਡ ਵਾਈਡ ਸੱਠ ਤੋਂ ਪੈਂਹਠ ਲੱਖ ਦੇ ਕਰੀਬ ਕਮਾਈ ਸਿਨੇਮਾ ਘਰਾਂ ਦੇ ਵਿੱਚੋਂ ਕੀਤੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਸੋ ਇਹ ਸੀ ਇਹਨਾਂ ਦੋਵਾਂ ਫਿਲਮਾਂ ਦੀ ਹੀ ਫਸਟ ਡੇ ਦੀ ਬਾਕਸ ਆਫਿਸ collection. ਬਾਕੀ ਤੁਹਾਡੇ ਵਿੱਚੋਂ ਕੌਣ-ਕੌਣ ਇਹਨਾਂ ਦੋਵਾਂ ਫਿਲਮਾਂ ਨੂੰ ਦੇਖ ਚੁੱਕਾ ਹੈ ਤੇ ਤੁਹਾਨੂੰ ਇਹ ਦੋਵੇਂ ਫਿਲਮਾਂ ਕਿੱਦਾਂ ਦੀਆਂ ਲੱਗੀਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।